ਖਬਰਾਂ ਮਿੱਤਰੋ ਦੋ ਨੇ ਤੇ ਦੋਨੇ ਹੀ ਬੜੀਆਂ ਸਮਝਣ ਵਾਲੀਆਂ ਨੇ। ਪਹਿਲੀ ਖਬਰ ਹੈ ਕਿ ਭਗਵੰਤ ਮਾਨ ਸਰਕਾਰ ਨੇ ਇੱਕ ਖੇਤੀਬਾੜੀ ਅਫਸਰ ਨੂੰ ਸਸਪੈਂਡ ਕੀਤਾ ਹੈ ਤੇ ਸਸਪੈਂਡ ਕੀਤਾ ਕਿਉਂ ਹੈ? ਮਾਮਲਾ ਹਰ ਪਿੰਡ ਤੇ ਹਰ ਘਰ ਨਾਲ ਜੁੜਿਆ, ਮੈਂ ਤੁਹਾਨੂੰ ਅੱਗੇ ਦੱਸਦਾ, ਗੌਰ ਨਾਲ ਸਮਝੋ ਜਰਾ। ਤੇ ਦੂਜੀ ਵੱਡੀ ਖਬਰ ਹੈ ਕਿ ਮੁੱਖ ਮੰਤਰੀ ਕੁਰਸੀ ਤੇ ਨਹੀਂ ਆ ਕੇ ਬੈਠੇ। ਮੁੱਖ ਮੰਤਰੀ ਦੀ ਕੁਰਸੀ ਵਾਜਾਂ ਮਾਰਦੀ ਰਹੀ, ਪਰ ਭਗਵੰਤ ਮਾਨ ਆਏ ਨਹੀਂ। ਕਿਉਂ ਨਹੀਂ ਆਏ, ਇਹ ਤੁਹਾਨੂੰ ਅੱਗੇ ਪੂਰੀ ਜਾਣਕਾਰੀ ਦਿੰਨੇ ਆ। ਲੈਂਡ ਪੂਲਿੰਗ ਪਾਲਿਸੀ ਦੇ ਮੁੱਦੇ ਤੇ ਭਗਵੰਤ ਮਾਨ ਸਰਕਾਰ ਬੜੀ ਕਸੂਤੀ ਫਸੀ ਹੈ। ਹੁਣ ਭਗਵੰਤ ਮਾਨ ਸਰਕਾਰ ਦੇ ਅੰਦਰ ਵੀ ਤੇ ਪਾਰਟੀ ਦੇ ਵਿੱਚ ਵੀ ਇੱਕ ਤਣਾ ਤਣੀ ਬਣ ਚੁੱਕੀ ਹੈ। ਪੂਰੀ ਗੱਲ ਤੁਹਾਨੂੰ ਅੱਗੇ ਦੱਸਦੇ ਹਾਂ, ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ। ਖਬਰ ਮੀਡੀਆ ਦੇ ਵਿੱਚ ਆ ਰਹੀ ਹੈ ਕਿ ਫਿਰੋਜ਼ਪੁਰ ਦੇ ਗੁਰੂ ਹਰਸਹਾਏ ਇਲਾਕੇ ਦਾ ਜਿਹੜਾ ਖੇਤੀਬਾੜੀ ਅਫਸਰ ਹੈ, ਉਹਨੂੰ ਭਗਵੰਤ ਮਾਨ ਸਰਕਾਰ ਨੇ ਤੁਰੰਤ ਪ੍ਰਭਾਵ ਨਾਲ ਸਸਪੈਂਡ ਕੀਤਾ ਹੈ। ਕਿਉਂ ਕੀਤਾ? ਦੋਸ਼ ਵੱਡੀ ਧਾਂਦਲੀ ਦੇ ਘਪਲੇ ਦੇ ਲੱਗੇ ਨੇ ਤੇ ਦੋਸ਼ ਲਾਉਣ ਵਾਲੇ ਇਹ ਕਹਿ ਰਹੇ ਨੇ ਕਰੋੜਾਂ ਦਾ ਘਪਲਾ। ਕਿਹਨਾਂ ਨਾਲ? ਕਿਸਾਨਾਂ ਨਾਲ। ਘਪਲਾ ਕੀ ਹੈ? ਤੁਹਾਡੇ ਹਰ ਪਿੰਡ ਤੇ ਹਰ ਘਰ ਨਾਲ ਕਿਵੇਂ ਜੁੜਿਆ ਹੈ? ਗੌਰ ਨਾਲ। ਖੇਤੀਬਾੜੀ ਦੇ ਸੰਦ ਆਉਂਦੇ ਨੇ ਹਰ ਪਿੰਡ ਨੂੰ, ਕਿਸਾਨਾਂ ਨੂੰ ਮਿਲਦੇ ਨੇ ਸਬਸਿਡੀ ਤੇ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਹੁਣ ਬੜੀ ਵਾਰ ਆਪਾਂ ਰੌਲਾ ਪਾਉਣੇ ਆ ਵੀ ਭਾਈ ਸਰਕਾਰ ਨੂੰ ਇਹ ਪੂਰੀ ਜਾਂਚ ਹਰ ਪਿੰਡ ਦੀ ਕਰਾਉਣੀ ਚਾਹੀਦੀ ਹੈ ਵੀ ਕਿੰਨੇ ਸੰਦ ਸਬਸਿਡੀ ਤੇ ਮਿਲੇ ਨੇ ਤੇ ਕਿੰਨਿਆਂ ਨੂੰ ਮਿਲੇ ਨੇ, ਉਹਦੀ ਬਕਾਇਦਾ ਕਿਸੇ ਹੋਰ ਮਹਿਕਮੇ ਦੇ ਕਰਮਚਾਰੀਆਂ ਤੋਂ ਪੁਣਛਣ ਕਰਾਉਣੀ ਚਾਹੀਦੀ ਹੈ, ਖੇਤੀਬਾੜੀ ਵਾਲਿਆਂ ਤੋਂ ਨਹੀਂ ਕਰਾਉਣੀ ਚਾਹੀਦੀ। ਹੇਠਾਂ ਤੋਂ ਤਾਂਹ ਤੱਕ ਹੱਥ ਰਲੇ ਨੇ। ਬਹੁਤ ਸੈਂਕੜੇ ਕਰੋੜਾਂ ਦਾ ਘਪਲਾ ਜਿਹੜਾ ਉਹ ਨਿਕਲੇਗਾ। ਇੱਥੇ ਹੀ ਇਸ ਤਰ੍ਹਾਂ ਦੀ ਗੱਲ ਜਿਹੜੀ ਆ, ਇਸ ਤਰ੍ਹਾਂ ਦੇ ਦੋਸ਼ ਲੱਗੇ ਨੇ। ਉਹ ਜਿਹੜਾ ਖੇਤੀਬਾੜੀ ਅਫਸਰ ਹੈ, ਉਹਦੇ ਉੱਪਰ ਦੋਸ਼ ਨੇ ਕਿ ਕਈ ਸਾਰੇ ਸੈਂਕੜੇ ਸੰਦ ਉਹ ਲੈ ਗਿਆ ਸਬਸਿਡੀ ਤੇ, ਸੰਦ ਕਿਸਾਨਾਂ ਕੋਲ ਕੋਈ ਪਹੁੰਚਿਆ ਨਹੀਂ ਤੇ ਸਬਸਿਡੀ ਆਪ ਖਾ ਗਿਆ। ਇਹ ਦੋਸ਼ ਹੈ ਲਾਉਣ ਵਾਲਿਆਂ ਦਾ। ਉਹ ਕਹਿੰਦੇ ਇੱਕ ਬੰਦਾ, ਉਹ ਕਹਿੰਦਾ ਮੈਂ ਇਸ ਮਹਿਕਮੇ ਦੇ ਵਿੱਚ ਕੰਮ ਕਰਨ ਲੱਗ ਪਿਆ। ਦੋਸ਼ ਕਿਸੇ ਹੋਰ ਨੇ ਨਹੀਂ ਲਾਇਆ, ਮਹਿਕਮੇ 'ਚ ਕੰਮ ਕਰਨ ਵਾਲੇ ਇੱਕ ਬੰਦੇ ਨੇ ਲਾਇਆ। ਉਹ ਕਹਿੰਦਾ ਮੈਂ ਕਿਸਾਨ ਮਿੱਤਰ ਰੱਖਿਆ ਗਿਆ ਸੀ ਔਰ ਮੈਨੂੰ ਥੋੜ੍ਹੀ ਪੈਸੇ ਵੀ, ਭੱਤਾ ਵੀ ਮਿਲਦਾ ਸੀ, ਤਾਂ ਮੈਂ ਉਸ ਦਰਮਿਆਨ ਵੇਖਿਆ ਵੀ ਯਾਰ ਬੜੀ ਵੱਡੀ ਗੜਬੜੀ ਹੋ ਰਹੀ ਹੈ। ਲੋਕਾਂ ਨੇ ਵੀ ਮੈਨੂੰ ਦੱਸਿਆ। ਕਹਿੰਦਾ ਫੇਰ ਮੈਂ ਇਹ ਜਿਹੜਾ ਅਫਸਰ ਹੈ, ਖੇਤੀਬਾੜੀ ਅਫਸਰ, ਮੈਂ ਇਹਦਾ ਰਿਕਾਰਡ ਲੱਭਣਾ ਸ਼ੁਰੂ ਕੀਤਾ। ਤਾਂ ਉਹ ਕਹਿੰਦਾ ਕਈ ਸਾਰੇ ਮੈਂ ਇਹੋ ਜਿਹੇ ਸਬੂਤ ਲੱਭ ਲਏ, ਮੈਂ ਕਈ ਸਾਰੇ ਇਹੋ ਜਿਹੇ ਬਿੱਲ ਲੱਭ ਲਏ ਜਿਨ੍ਹਾਂ ਤੋਂ ਮੈਨੂੰ ਸਾਬਤ ਹੋ ਗਿਆ ਵੀ ਵਾਕਿਆ ਹੀ ਬਹੁਤ ਵੱਡਾ ਪੈਸਾ ਸਬਸਿਡੀ ਦੇ ਨਾਂ ਤੇ ਇਹਨੇ ਖਾਧਾ। ਔਰ ਉਹ ਕਹਿੰਦਾ ਉਸ ਤੋਂ ਬਾਅਦ ਫਿਰ ਮੈਂ ਸ਼ਿਕਾਇਤ ਕੀਤੀ ਕਹਿੰਦਾ ਮੈਂ RTI ਪਾਈ ਪਹਿਲਾਂ, RTI ਦਾ ਕਹਿੰਦਾ ਜਵਾਬ ਨਾ ਦੇਣ। RTI ਤੁਹਾਨੂੰ ਪਤਾ ਸੂਚਨਾ ਲੈਣ ਦਾ ਕਾਨੂੰਨ ਹੁੰਦਾ ਵੀ ਆਪਾਂ ਕੋਈ ਵੀ ਸੂਚਨਾ ਜਾਣਕਾਰੀ ਲੈ ਸਕਦੇ ਹਾਂ, ਪਰ ਉਹ ਕਹਿੰਦਾ ਜਵਾਬ ਨਾ ਦੇਣ। ਕਹਿੰਦਾ ਸਗੋਂ ਮੇਰੇ ਕੋਲ ਅਫਸਰ ਆ ਗਿਆ ਆਪ ਤੇ ਮੈਨੂੰ ਕਹਿੰਦਾ ਵੀ ਐਂ ਕਰ, ਤੂੰ ਪੰਜ ਸੱਤ ਸੰਦ ਆਪ ਲੈ ਲਾ ਮੇਰੇ ਤੋਂ ਤੇ ਤੂੰ ਯਾਰ ਛੱਡ, RTI ਨਾ ਲੈ। ਕਹਿੰਦਾ ਮੈਂ ਕਿਹਾ ਮੈਂ ਤਾਂ ਲਊਂਗਾ। ਕਹਿੰਦਾ ਫਿਰ ਮੈਂ ਉੱਪਰ ਸ਼ਿਕਾਇਤ ਕੀਤੀ ਵੀ RTI ਦੀ ਜਾਣਕਾਰੀ ਨਹੀਂ ਦਿੰਦਾ। ਕਹਿੰਦਾ ਫਿਰ ਮੈਨੂੰ ਜਾਣਕਾਰੀ ਆਈ, ਫਿਰ ਕਹਿੰਦਾ ਉਹਦੇ ਚ ਸਾਬਤ ਹੋ ਗਿਆ। ਫਿਰ ਕਹਿੰਦਾ ਮੈਂ ਸ਼ਿਕਾਇਤਾਂ ਕੀਤੀਆਂ, ਪਹਿਲਾਂ ਮੈਂ ਮਹਿਕਮੇ ਨੂੰ ਸ਼ਿਕਾਇਤ ਕੀਤੀ, ਕਹਿੰਦਾ ਕੋਈ ਪੁਖਤਾ ਜਿਹੀ ਕਾਰਵਾਈ ਨਾ ਹੋਈ। ਫਿਰ ਕਹਿੰਦਾ ਮੈਂ ਹੇਠਾਂ ਤੋਂ ਤਾਂਹ ਤੱਕ ਮੁੱਖ ਮੰਤਰੀ ਤੱਕ ਸ਼ਿਕਾਇਤਾਂ ਕੀਤੀਆਂ। ਫਿਰ ਕਹਿੰਦਾ ਜਾਂਚ ਪੜਤਾਲ ਹੋਈ ਤੇ ਫਿਰ ਜਾਂਚ ਪੜਤਾਲ ਦੇ ਵਿੱਚੋਂ ਖਬਰ ਹੈ ਕਿ ਜਿਹੜੇ DC ਹੈ ਫਿਰੋਜ਼ਪੁਰ ਦੇ, ਦੀਪ ਸ਼ਿਖਾ, ਉਹਨਾਂ ਨੇ ਇਸ ਨੂੰ ਸਸਪੈਂਡ ਕੀਤਾ ਹੈ। ਹੁਣ ਇਸ ਮਾਮਲੇ ਦੇ ਨਾਲ ਸਾਰੇ ਪਿੰਡਾਂ ਦੀ ਕਹਾਣੀ ਕਿਵੇਂ ਜੁੜੀ ਹੈ? ਵੇਖੋ, ਤੁਹਾਡੇ ਪਿੰਡਾਂ ਦੇ ਵਿੱਚ ਵੀ ਥੋੜ੍ਹਾ ਨਜ਼ਰ ਮਾਰ ਕੇ ਵੇਖੋ, ਇਸ ਤਰ੍ਹਾਂ ਦੀਆਂ ਗੜਬੜਾਂ ਬਹੁਤ ਹੋਈਆਂ ਨੇ। ਕਾਫੀ ਸਾਰੇ ਸਰਪੰਚਾਂ ਨੇ ਨਾਲ ਰਲ ਕੇ ਗੜਬੜਾਂ ਕੀਤੀਆਂ। ਸੰਦ ਪਿੰਡ 'ਚ ਸਰਕਾਰੀ ਆਏ ਹੋਏ ਨੇ, ਸਬਸਿਡੀ ਤੇ ਆਏ ਨੇ, ਪਿੰਡ ਦੇ ਲੋਕਾਂ ਨੂੰ ਮਿਲਦੇ ਨਹੀਂਗੇ। ਇਹ ਬੜੇ ਸਿਆਪੇ ਇਦਾਂ ਪਏ ਹੋਏ ਨੇ। ਔਰ ਮੈਂ ਤੁਹਾਨੂੰ ਕਹੂੰਗਾ, ਤੁਸੀਂ ਵੀ ਆ ਇਸ ਬੰਦੇ ਦੀ ਤਰ੍ਹਾਂ ਥੋੜ੍ਹਾ ਜਾਗਰੂਕ ਹੋਵੋ। ਹੁਣ ਦੂਜੀ ਖਬਰ ਜਿਹੜੀ ਹੈ, ਲੈਂਡ ਪੂਲਿੰਗ ਪਾਲਿਸੀ ਦੇ ਮੁੱਦੇ ਤੇ ਭਗਵੰਤ ਮਾਨ ਸਰਕਾਰ ਫਸੀ ਹੈ। ਪਰ ਉਸ ਤੋਂ ਪਹਿਲਾਂ ਇੱਕ ਖਬਰ ਹੋਰ ਹੈ। ਪੰਜਾਬ ਸਰਕਾਰ ਨੇ ਸਾਰੇ ਡੀਸੀਆਂ ਨੂੰ ਹੁਕਮ ਜਾਰੀ ਕੀਤੇ ਨੇ ਕਿ ਜਿਹੜੇ ਤਹਿਸੀਲਾਂ ਦੇ ਵਿੱਚ ਕਲਰਕ ਦਾ ਕੰਮ ਕਰਦੇ ਨੇ ਜਾਂ ਜਿਹੜੇ ਰਜਿਸਟਰੀਆਂ ਨਾਲ ਜੁੜੇ ਹੋਏ ਤਹਿਸੀਲਦਾਰਾਂ ਦੇ ਕੋਲ ਜਾਂ ਨਾਇਬ ਤਹਿਸੀਲਦਾਰਾਂ ਦੇ ਕੋਲ ਕੰਮ ਕਰਦੇ ਨੇ ਥੱਲੇ, ਉਹਨਾਂ ਸਾਰਿਆਂ ਦੀਆਂ ਬਦਲੀਆਂ ਕੀਤੀਆਂ ਜਾਣ। ਕਿਉਂ? ਕਿਉਂਕਿ ਭ੍ਰਿਸ਼ਟਾਚਾਰ ਬਹੁਤ ਜ਼ਿਆਦਾ ਚੱਲ ਰਿਹਾ ਰਜਿਸਟਰੀਆਂ ਵਾਲੇ ਮਾਮਲੇ ਤੇ। ਚੱਲ ਤਾਂ ਰਿਹਾ ਵੀ ਹੱਥ ਰਲੇ ਨੇ। ਹੁਣ ਤਹਿਸੀਲਦਾਰ ਤਾਂ ਬਦਲ ਦਿੱਤਾ ਜਾਂਦਾ ਹੈ, ਨਾਇਬ ਬਦਲ ਦਿੱਤਾ ਜਾਂਦਾ ਹੈ, ਪਰ ਜਦੋਂ ਕੋਈ ਨਵਾਂ ਆਉਂਦਾ ਹੈ ਬਦਲ ਕੇ ਤਹਿਸੀਲਦਾਰ, ਤਾਂ ਉਹਨੂੰ ਪਹਿਲਾਂ ਹੀ ਉਹ ਜਿਹੜੇ ਹੇਠਲੇ ਕਰਮਚਾਰੀ ਨੇ ਉਹ ਦੱਸ ਦਿੰਦੇ ਨੇ ਵੀ ਬਾਈ ਸਰ ਐਦਾਂ ਐਦਾਂ ਕਰਕੇ, ਕਿਉਂਕਿ ਉਹ ਪਿੱਛੇ ਵੀ ਐਵੇਂ ਕੰਮ ਚੱਲਦਾ ਵੇਖਿਆ ਹੁੰਦਾ। ਉੱਥੇ ਆ ਕੇ ਵੀ ਉਹ ਪੁੱਛਦਾ ਵੀ ਇੱਥੇ ਕਿਵੇਂ ਚੱਲਦਾ ਹੈ, ਤਾਂ ਅਗਲੇ ਦੱਸ ਦਿੰਦੇ ਨੇ ਵੀ ਐਦਾਂ ਐਦਾਂ ਕਰਕੇ ਆ ਬੰਦਿਆਂ ਰਾਹੀਂ ਚੱਲਦਾ ਹੈ। ਤਾਂ ਫਿਰ ਹੁਣ ਪੰਜਾਬ ਸਰਕਾਰ ਕਹਿੰਦੀ ਹੈ ਕਿ ਅਸੀਂ ਭ੍ਰਿਸ਼ਟਾਚਾਰ ਨੂੰ ਰੋਕਣ ਦੇ ਲਈ ਡੀਸੀਆਂ ਨੂੰ ਆਦੇਸ਼ ਦਿੱਤੇ ਨੇ ਕਿ ਜਿਹੜੇ ਉਹ ਕਰਮਚਾਰੀ ਨੇ ਉਹਨਾਂ ਨੂੰ ਵੀ ਬਦਲਿਆ ਜਾਵੇ, ਤੇ 40 ਤੋਂ ਵੱਧ ਕਰਮਚਾਰੀ ਜਿਹੜੇ ਨੇ ਉਹ ਬਦਲੇ ਜਾਣ ਦੀ ਖਬਰ ਹੈ। ਹੁਣ ਅਗਲੀ ਜਿਹੜੀ ਭਗਵੰਤ ਮਾਨ ਸਰਕਾਰ ਲੈਂਡ ਪੂਲਿੰਗ ਪਾਲਿਸੀ ਦੇ ਮੁੱਦੇ ਤੇ ਕਸੂਤੀ ਫਸੀ ਹੈ। ਕੱਲ੍ਹ ਕਿਸਾਨਾਂ ਨੇ ਇੱਕ ਬਹੁਤ ਵੱਡੀ ਮਹਾਰੈਲੀ ਕੀਤੀ ਹੈ।
ਤੇ ਰੈਲੀ ਦੇ ਵਿੱਚ ਉਹਨਾਂ ਨੇ ਕੀਤਾ ਕਿ ਇੱਕ ਕੁਰਸੀ ਲਾਈ, ਉਹ 'ਤੇ ਲਿਖਿਆ ਮੁੱਖ ਮੰਤਰੀ ਭਗਵੰਤ ਮਾਨ, ਤੇ ਆਵਾਜ਼ਾਂ ਮਾਰਦੇ ਰਹੇ ਸਟੇਜ ਤੋਂ ਵੀ ਭਗਵੰਤ ਮਾਨ ਜੀ, ਤੁਹਾਡੇ ਲਈ ਕੁਰਸੀ ਲਾਈ ਹੈ। ਕਈ ਦਿਨ ਪਹਿਲਾਂ ਦਾ ਉਹਨਾਂ ਦਾ ਐਲਾਨ ਸੀਗਾ ਵੀ ਭਗਵੰਤ ਮਾਨ ਸਾਹਿਬ ਕਹਿੰਦੇ ਵੀ ਕਿਸਾਨਾਂ ਨੂੰ ਇਹ ਪਾਲਿਸੀ ਸਮਝ ਨਹੀਂ ਅਜੇ ਆਈ ਤੇ ਮਿਸਗਾਈਡ ਕਰ ਰਹੇ ਨੇ ਵਿਰੋਧੀ ਤੇ ਕਿਸਾਨ ਜਥੇਬੰਦੀਆਂ। ਤੇ ਉਹ ਕਿਸਾਨ ਇਹ ਕਹਿੰਦੇ ਰਹੇ ਵੀ ਮੁੱਖ ਮੰਤਰੀ ਸਾਹਿਬ, ਜੇ ਸਾਨੂੰ ਮਿਸਗਾਈਡ ਕੀਤਾ, ਸਾਨੂੰ ਨਹੀਂ ਸਮਝ, ਤਾਂ ਤੁਸੀਂ ਆਓ ਤੇ ਸਾਨੂੰ ਸਮਝਾ ਕੇ ਜਾਓ। ਪਰ ਕੱਲ੍ਹ ਸਾਰਾ ਦਿਨ ਸਟੇਜ ਚੱਲਦੀ ਰਹੀ, ਮੁੱਖ ਮੰਤਰੀ ਸਾਹਿਬ ਦੀ ਕੁਰਸੀ ਖਾਲੀ ਪਈ ਰਹੀ, ਆਵਾਜ਼ਾਂ ਮਾਰਦੀ ਰਹੀ। ਮੁੱਖ ਮੰਤਰੀ ਸਾਹਿਬ ਆਪਣੀ ਕੁਰਸੀ ਤੇ ਆ ਕੇ ਨਹੀਂ ਬੈਠੇ ਜਿਹੜੀ ਉਹਨਾਂ ਲਈ ਲਾਈ ਸੀ। ਤਾਂ ਫਿਰ ਇਹਦਾ ਮਤਲਬ ਕੀ ਸਮਝਿਆ ਜਾਵੇ? ਹੁਣ ਆਮ ਆਦਮੀ ਪਾਰਟੀ ਕਹੇਗੀ ਵੀ ਉਹ ਪ੍ਰੋਗਰਾਮ ਉਹਨਾਂ ਦਾ ਸੀ, ਮੁੱਖ ਮੰਤਰੀ ਉੱਥੇ ਜਾ ਕੇ ਅਗਰ ਉੱਥੇ ਪ੍ਰੋਬਲਮ ਆ ਜਾਂਦੀ। ਵੇਖੋ, ਮੁੱਖ ਮੰਤਰੀ ਸਾਹਿਬ ਨਾਲ ਸਿਕਿਉਰਿਟੀ ਬਹੁਤ ਹੁੰਦੀ ਆ ਤੇ ਜਿੰਨੀ ਮਰਜ਼ੀ ਹੋਰ ਲਾਈ ਜਾ ਸਕਦੀ ਸੀ ਤੇ ਉੱਥੇ ਮੁੱਖ ਮੰਤਰੀ ਜਾ ਸਕਦੇ ਸੀ। ਜਦੋਂ ਮੁੱਖ ਮੰਤਰੀ ਸਾਹਿਬ ਨੇ ਦੂਜੀਆਂ ਪਾਰਟੀਆਂ ਨੂੰ ਬਹਿਸ ਦਾ ਸੱਦਾ ਦਿੱਤਾ ਸੀ, ਜਦੋਂ ਲੁਧਿਆਣੇ ਖੇਤੀਬਾੜੀ ਯੂਨੀਵਰਸਿਟੀ 'ਚ ਬਹਿਸ ਰੱਖੀ ਸੀ, ਤੇ ਮੁੱਖ ਮੰਤਰੀ ਵੀ ਤਾਂ ਕਈ ਆਵਾਜ਼ਾਂ ਮਾਰਦੇ ਰਹੇ ਨਾ ਉਦੋਂ ਵੀ ਆਓ ਸੁਖਬੀਰ ਬਾਦਲ, ਰਾਜਾ ਵੜਿੰਗ, ਸੁਨੀਲ ਜਾਖੜ, ਆ ਮੇਰੇ ਨਾਲ ਬਹਿਸ ਕਰ। ਉਦੋਂ ਉਹ ਨਹੀਂ ਸੀ ਆਏ। ਉਦੋਂ ਇਹੀਓ ਗੱਲਾਂ ਉਹ ਕਰਦੇ ਸੀ ਵੀ ਉੱਥੇ ਰੌਲਾ ਪੈ ਜਾਣਾ, ਉੱਥੇ ਉਹਨਾਂ ਦੇ ਸਮਰਥਕ ਨੇ, ਸਾਡਾ ਕੋਈ ਨਹੀਂਗਾ। ਪਰ ਅਸਲ 'ਚ ਪੱਲੇ ਉਦੋਂ ਉਹਨਾਂ ਦੇ ਕੁਝ ਨਹੀਂ ਸੀ, ਆਉਂਦੇ ਕਿਵੇਂ? ਹੁਣ ਸੱਚਾਈ ਇਹ ਆ ਵੀ ਮੁੱਖ ਮੰਤਰੀ ਸਾਹਿਬ ਇਸ ਕਰਕੇ ਨਹੀਂ ਆਏ ਵੀ ਸਿਕਿਉਰਿਟੀ ਦੀ ਘਾਟ ਆ ਜਾਂ ਕਿਸਾਨਾਂ ਨੇ ਗਲ ਪੈ ਜਾਣਾ। ਨਾ, ਐਵੇਂ ਕਰਨਾ ਹੀ ਨਹੀਂ ਸੀ ਉਹਨਾਂ ਕਿਸਾਨਾਂ ਨੇ। ਉਹਨਾਂ ਨੂੰ ਪਤਾ ਸੀ ਵੀ ਜੇ ਅਸੀਂ ਐਵੇਂ ਕਰਾਂਗੇ ਨਾ ਤੇ ਇਹ ਸਾਡੀ ਬਹੁਤ ਵੱਡੀ ਹਾਰ ਹੈ ਵੀ ਸੱਦ ਕੇ ਐ ਕੀਤਾ। ਅਸਲ 'ਚ ਮੁੱਖ ਮੰਤਰੀ ਸਾਹਿਬ ਕੋਲੇ ਟਾਈਮ ਹੈਗਾ ਸੀ, ਫਿਰ ਕਿਉਂ ਨਹੀਂ ਆਏ? ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਉਧਰ ਹਾਈ ਕੋਰਟ ਨੇ ਵੀ ਰੋਕ ਲਾਤੀ ਹੈ 4 ਹਫ਼ਤਿਆਂ ਦੀ ਇਸ ਪਾਲਿਸੀ ਤੇ। ਜੇ ਹਾਈ ਕੋਰਟ ਨੂੰ ਠੀਕ ਨਹੀਂ ਲੱਗ ਰਹੀ ਤਾਂ ਫਿਰ ਪਾਲਿਸੀ ਜਿਹੜੀ ਹੈ ਇਹਦੇ 'ਚ ਖਾਮੀਆਂ ਨੇ, ਕੀ ਸਮਝਾਵਾਂਗਾ ਕਿਸਾਨਾਂ ਨੂੰ? ਉਹ ਤਾਂ ਬੜੇ ਨੁਕਤੇ ਕੱਢ ਕੇ ਕੇਂਦਰ ਸਰਕਾਰ ਦੇ ਵੱਡੇ ਵੱਡੇ ਵਜ਼ੀਰ ਤੇ ਜਿਹੜੇ ਵੱਡੇ ਵੱਡੇ ਕੇਂਦਰ ਸਰਕਾਰ ਦੇ ਅਫਸਰ ਸੀ, ਤਿੰਨ ਖੇਤੀ ਕਾਨੂੰਨਾਂ ਦੇ ਮੁੱਦੇ ਤੇ ਕਿਸਾਨ ਆਗੂਆਂ ਨੇ ਉਹਨਾਂ ਨੂੰ ਹਰਾਇਆ ਹੋਇਆ ਡਿਬੇਟ 'ਚ, ਟੇਬਲ ਟਾਕ 'ਚ। ਤਾਂ ਭਗਵੰਤ ਮਾਨ ਸਾਹਿਬ ਨੂੰ ਪਤਾ ਸੀ ਵੀ ਐਦਾਂ ਹੀ ਮੇਰੇ ਨਾਲ ਹੋ ਜਾਣਾ, ਇਸ ਕਰਕੇ ਮਾਨ ਸਾਹਿਬ ਫਿਰ ਆਏ ਨਹੀਂ। ਹੁਣ ਇਹ ਸਾਰੇ ਕੁਛ ਤੇ ਤੁਸੀਂ ਕੀ ਸਮਝਦੇ ਹੋ? ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ।